ਪਿੰਡ ਮੰਢਾਲੀ ਵਿਖੇ ਪ੍ਰਵਾਸੀ ਮਜ਼ਦੂਰ ਨੇ ਹੀ ਲੈ ਲਈ ਆਪਣੇ ਮਾਲਕ ਦੀ ਜਾਨ, ਸਿਰ ਤੇ ਕਿਸੇ ਚੀਜ਼ ਨਾਲ ਹਮਲਾ ਕਰਕੇ ਉਤਾਰਿਆ ਮੌਤ ਦੇ ਘਾਟ। ਪੁਲਿਸ ਨੇ ਲਿੱਤਾ ਪ੍ਰਵਾਸੀ ਮਜ਼ਦੂਰ ਨੂੰ ਹਿਰਾਸਤ ਦੇ ਵਿੱਚ। ਇਸ ਮੌਕੇ ਤੇ ਮਿਲੀ ਜਾਣਕਾਰੀ ਮੁਤਾਬਕ ਸਿਵਲ ਹਸਪਤਾਲ ਪਹੁੰਚੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਦੱਸਿਆ ਹੈ ਕਿ ਇਹ ਕੰਮ ਨੂੰ ਲੈ ਕੇ ਥੋੜ੍ਹਾ ਜਿਹਾ ਉਹਨਾਂ ਦਾ ਆਪਸੀ ਝਗੜਾ ਹੋ ਗਿਆ। ਆਓ ਦੇਖਦੇ ਹਾਂ ਮੌਕੇ ਦੀ ਤਸਵੀਰ।
ਮੈਡਮ, ਕੀ ਨਾਂ ਜੀ ਆਪਣਾ?
ਹਾਂਜੀ, ਮੈਂ ਡਾਕਟਰ ਆਯੂਸ਼ੀ।
ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਸਿਵਲ ਹਸਪੀਟਲ 'ਚ ਵਿਅਕਤੀ ਆਇਆ?
ਸਾਡੇ ਪਾਸ ਇੱਕ ਬ੍ਰੌਡ ਡੈਡ ਬੋਡੀ ਆਈ ਹੈਗੀ ਹੈ, ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮੰਢਾਲੀ ਦਾ, ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਅ, ਮੰਢਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬ੍ਰੌਡ ਡੈਡ ਸੀਗਾ।
ਕੋਈ
ਸੱਟ ਕਿੱਥੇ ਲੱਗੀ ਹੋਈ ਸੀ?
ਸੱਟ ਤਾਂ ਸਾਨੂੰ ਕੋਈ ਸਰੀਰ ਤੇ ਕੋਈ
ਕੋਈ ਨਾਮ ਵਗੈਰਾ ਕਲੀਅਰ ਹੋਇਆ ਇਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਆ?
ਅ, ਇਹ ਹੈਗੇ ਰਹਿਣ ਵਾਲੇ ਮੰਢਾਲੀ, ਪਿੰਡ ਮੰਢਾਲੀ।
ਤੇ ਨਾਮ ਵਗੈਰਾ ਕੀ ਹੈ ਜੀ ਇਹਨਾਂ?
ਇਹਦਾ ਨਾਮ ਹੈਗਾ ਦਵਿੰਦਰ ਸਿੰਘ।
ਸੱਟ ਕੋਈ ਵੀ ਨਹੀਂ ਸਰੀਰ ਤੇ?
ਅ, ਨਹੀਂ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ।
ਪੁਲਿਸ ਸੂਚਨਾ ਦੇ ਦਿੱਤੀ ਪੁਲਿਸ?
ਹਾਂਜੀ, ਪੁਲਿਸ ਸੂਚਨਾ ਅਸੀਂ ਦੇਤੀ ਹੋਈ ਹੈ।
ਡੈਥ ਦਾ ਕਾਰਨ ਕੀ ਹੋ ਸਕਦਾ?
ਉਹ ਜੀ ਅਸੀਂ ਪੋਸਟਮਾਰਟਮ ਕਰਨਗੇ, ਉਹਦੇ ਬਾਅਦ ਹੀ ਪਤਾ ਲੱਗੇਗਾ।
ਮੇਰਾ ਨੀਲਮ ਕੁਮਾਰ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਮੰਢਾਲੀ ਤੋਂ ਜੀ।
ਅੱਜ ਤੁਸੀਂ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਸਾਰਾ?
ਇਹ ਸਾਡੇ ਨਾ ਇੱਕ ਦਵਿੰਦਰ ਸਿੰਘ ਆ ਮਿਸਤਰੀ ਜੀ, ਉਹਦਾ ਕੋਈ ਖਰੇ ਭਈਏ ਨਾਲ ਝਗੜਾ ਹੋਇਆ ਤਾਂ ਉਹ ਕੋਈ ਭਈਏ ਨੇ ਸੱਟ ਮਾਰਤੀ, ਤੇ ਮੈਂ ਤਾਂ ਵੈਸੇ ਇੱਥੇ ਫਗਵਾੜੇ ਹੀ ਆ, ਤੇ ਮੈਨੂੰ ਹੁਣ ਪਤਾ ਲੱਗਾ ਤੇ ਮੈਂ ਹਸਪੀਟਲ ਆਇਆ। ਉਹਨਾਂ ਦੀ ਡੈਥ ਹੋ ਗਈ।
ਭਈਆ ਕਿੱਥੇ ਦਾ ਰਹਿਣ ਵਾਲਾ?
ਪਤਾ ਨਹੀਂ ਹਾਲੇ ਉਹਦੇ ਬਾਰੇ।
ਤੇ ਇਹਦਾ ਨਾਂ ਕੀ ਹੈ? ਕਿ- ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹਦਾ ਦਵਿੰਦਰ ਸਿੰਘ ਹੈ ਜੀ। ਇਹ ਮੰਢਾਲੀ ਦੇ।
ਤੇ ਇਹਦੇ ਹੱਥ ਵਗੈਰਾ ਜਿਹੜੇ ਬੰਨੇ ਆ ਉਹ ਇੱਥੇ ਬੰਨੇ?
ਇਹ ਤਾਂ ਇੱਥੇ ਆ ਕੇ ਬੰਨੇ ਨਹੀਂ। ਹਾਂਜੀ, ਹਾਂਜੀ।
ਅੱਛਾ ਜੀ।
ਤੇ ਜਿਹੜਾ ਝਗੜਾ ਹੋਇਆ ਕਿੱਥੇ ਹੋਇਆ ਇਹਨਾਂ ਦਾ?
ਉਹ ਮੰਢਾਲੀ ਹੋਇਆ ਜੀ।
ਮੰਢਾਲੀ ਹੋਇਆ?
ਹਾਂਜੀ।
ਤੇ ਹੋਇਆ ਕਿੱਦਾਂ?
ਇਹ ਇੱਦਾਂ ਨਹੀਂ ਪਤਾ ਜੀ, ਮੈਂ ਤਾਂ ਫਗਵਾੜੇ ਆਪ ਆਇਆ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨੀਲਮ ਕੁਮਾਰ ਜੀ।
ਤੇ ਕੀ ਕੰਮ ਕਰਦੇ ਇਹ?
ਇਹ ਮਿਸਤਰੀ ਆ ਜੀ, ਖੇਤੀ ਵੀ ਕਰਦੇ ਆ।
ਠੀਕ ਹੈ ਜੀ।
ਇਹ ਕਿੰਨੇ ਕੁ ਵਜੇ ਹੋਈ ਲੜਾਈ ਸਰ?
ਪਤਾ ਨਹੀਂ ਜੀ, ਇਸ ਹਿਸਾਬ ਤੋਂ ਵੀ ਅੱਧਾ ਘੰਟਾ ਪਹਿਲਾਂ ਹੋਈ ਹੋ।
ਤੇ ਕੀ ਮਾਰਿਆ ਇਹਦੇ?
ਪਤਾ ਨਹੀਂ ਜੀ, ਇਸ ਗੱਲ ਦਾ ਤਾਂ ਹੁਣ ਪਤਾ ਲੱਗੂਗਾ ਜੀ।
ਮੇਰਾ ਨਾਂ ਕੁਲਵਿੰਦਰ।
ਹਾਂਜੀ, ਇਹ ਕਿ- ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਜਿਹੜਾ?
ਇਹ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਹਾਂਜੀ।
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ।
ਕਿੰਨੇ ਵਜੇ ਲੜਾਈ ਹੋਈ ਹੈ?
ਪੰਜ ਕੁ ਵਜੇ।
ਸ਼ਾਮੀ ਹੋਈ ਹੈ?
ਹਾਂਜੀ।
ਕੀ ਮਾ- ਕੀ ਕਿੱਥੇ ਦਾ ਰਹਿਣ?
ਪਤਾ ਨਹੀਂ ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ।
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ, ਕੰਮ ਕਰਦਾ।
ਕੀ ਨਾਂ ਕੀ ਹੈ ਭਈਏ ਦਾ?
ਦਿਨੇਸ਼।
ਕਿੱਥੇ ਦਾ ਰਹਿਣ ਵਾਲਾ ਵਾ?
ਉਹ ਬਿਹਾਰ ਦਾ, ਯੂਪੀ ਦਾ।
ਇੱਥੇ ਕਿੱਥੇ ਰਹਿੰਦੇ ਹੋ ਤੁਸੀਂ?
ਸਾਡੇ ਮੰਢਾਲੀ ਰਹਿੰਦੇ ਆ।
ਮੰਢਾਲੀ।
ਤੇ ਕਿੰਨੀ ਦੇਰ ਤੋਂ ਤੁਹਾਡੇ ਕੋਲ ਕੰਮ ਕਰਦਾ ਸੀ ਉਹ?
ਉਹਨੂੰ ਹੋ ਗਏ ਚਾਰ ਪੰਜ ਮਹੀਨੇ ਆਏ ਨੂੰ।
ਪੰਜ ਮਹੀਨੇ ਤੋਂ।
ਕਾਹਦਾ ਕੰਮ ਕਰਦੇ?
ਤੇ ਅੰਕਲ ਹੋਣੀ ਕਾਹਦਾ ਕੰਮ ਕਰਦੇ ਆ?
ਖੇਤੀਬਾੜੀ ਦਾ। ਇਹ ਤਾਂ ਮੋਟਰ ਵਾਈਨਿੰਗ ਦਾ ਕਰਦੇ, ਖੇਤੀ ਦਾ ਕਰਦੇ ਆ।
ਤੇ ਪਿੰਡ 'ਚ ਹੀ ਹੈ ਦੁਕਾਨ ਇਹਨਾਂ ਦੀ?
ਪਿੰਡ 'ਚ ਹੀ ਆ ਦੁਕਾਨ ਸਾਡੀ।
ਤੇ ਇਹ ਕੀ ਲੱਗਦੇ ਤੁਹਾਡੇ?
ਮੇਰੇ ਹਸਬੰਡ ਆ।
ਕੀ ਨਾਂ ਇਹਨਾਂ ਦਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਤੇ ਹੁਣ ਉਹ ਭਈਆ ਕਿੱਥੇ ਗਿਆ ਜੀ?
ਭਈਆ ਕਹਿੰਦੇ ਪਿੰਡ ਫੜ ਲਿਆ ਉਹਨਾਂ ਨੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆ ਗਈ। ਪਿੰਡ ਹੀ ਹੋਣਾ ਫੜਿਆ ਹੋਇਆ, ਮੈਂ ਤਾਂ ਆ ਗਈ ਸੀ।
ਤੇ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਕੁਲਵਿੰਦਰ ਕੌਰ ਆ।